40 ਮੁਕਤੰਨ ਧਰਤੀ ਤੇ ਸ੍ਰੀ ਕਾਲ ਸਥਕ ਸਾਹਿਬ ਦੇ ਫਰਮਾਨ ਸੰਬੰਧੀ ਦੇ ਬਿਆਨ ਨੂੰ ਲੈ ਕੇ ਅੱਜ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰਪਤਾਪ ਸਿੰਘ ਬਡਾਲਾ ਪਹੁੰਚੇ ਉਹਨਾਂ ਕਿਹਾ ਹੈ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਲਈ ਜਿਹੜਾ ਹੈ ਸਰਵਉੱਚ ਹੈ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਸੀ ਮੁਨਕਰ ਨਹੀਂ ਹੋ ਸਕਦੇ ਉਹਨਾਂ ਕਿਹਾ ਹੈ ਕਿ ਅਕਾਲ ਤਖਤ ਤੋਂ ਜੋ ਫੈਸਲਾ ਸਾਨੂੰ ਸੁਣਾਇਆ ਗਿਆ ਹੈ ਸ੍ਰੀਮਣੀ ਕਾਲਦਲ ਪੂਰੀ ਤਰ੍ਹਾਂ ਉਸ ਨਾਲ ਜਿਹੜਾ ਹੈ ਉਹ ਸਬੰਧਤ ਹੈ ਉਹਨਾਂ ਕਿਹਾ ਹੈ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਬਿਆਨ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਹਰ ਨਹੀਂ ਹੋਵੇਗਾ ਉਹਨਾਂ ਜਦੋਂ ਅਮਰਪਾਲ ਦੀ ਨਵੀਂ ਪਾਰਟੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਭਾਰਤ ਇੱਕ ਲੋਕਤੰਤਰੀ ਦੇਸ਼ ਹੈ ਜਿਸ ਵਿੱਚ ਕੋਈ ਵੀ ਬੰਦਾ ਆਪਣੀ ਪਾਰਟੀ ਬਣਾ ਸਕਦਾ ਹੈ ਤੇ ਚੋਣਾਂ ਲੜ ਸਕਦਾ ਹੈ ਪਹਿਲੇ ਦੀ ਸ਼ਹੀਦੀ ਜਿਹੜਾ 40 ਮੁਕਤਿਆਂ ਦੀ ਪਵਿੱਤਰ ਧਰਤੀ ਆ ਉਸ ਅਸਥਾਨ ਤੇ ਜੋ ਉਥੋਂ ਗੱਲਾਂ ਆਖੀਆਂ ਗਈਆਂ ਨੇ ਇਹ ਕਹਿ ਸਕਦੇ ਆ ਹੁਕਮਨਾਮਿਆਂ ਨੂੰ ਲੈ ਕੇ ਜਨਤਕ ਤੌਰ ਤੇ ਐਦਾਂ ਦੀ ਕੋਈ ਗੱਲ ਨਹੀਂ ਆਖਣੀ ਚਾਹੀਦੀ ਜੇ ਇਸ ਗੱਲ ਦੇ ਨਾਲ ਆਕਾਲ ਪੱਖ ਸਾਹਿਬ ਦੇ ਹੁਕਮਨਾਮਿਆਂ ਤੇ ਕਿੰਦੂ ਪਰੰਤੂ ਕੋਈ ਕਰਨ ਦਾ ਮੌਕਾ ਮਿਲੇ ਜਾਂ ਸਾਡੀ ਉਸ ਮਾਨ ਸੰਸਥਾ ਨੂੰ ਕਿਸੇ ਕਿਸਮ ਦੀ ਕੋਈ ਟਾ ਲੱਗ ਸਕੇ ਇਹ ਨਹੀਂ ਚਾਹੀਦਾ ਸਿਕਾ ਬਟਾਰਾ ਸਾਹਿਬ ਜਿਸ ਤਰ੍ਹਾਂ ਕਿਹਾ ਜਾਂਦਾ ਸੀਗਾ ਕਿ ਕਾਲੀ ਦਲ ਸ਼੍ਰੋਮਣੀ ਕਾਲੀ ਦਲ ਐਸਜੀਪੀਸੀ ਦੇ ਹਕਮਾਂ ਨੂੰ ਪੇਚ ਜਾਂਦੀ ਹੈ ਕਿ ਆ ਕੱਲ ਦੇ ਫੈਸਲੇ ਨੂੰ ਤੁਸੀਂ ਸਮਝਦੇ ਹੋ ਕਿ ਇਹ ਉਹੀ ਚੀਜ਼ ਹੈ ਜਿਹੜੀ ਆਮ ਲੋਕ ਸਮਝਦੇ ਸੀਗੇ ਕਿ ਪੇਚ ਨਹੀਂ ਜਾਂਦੇ ਕੋਈ ਵੀ ਅਸ਼ੀ ਗੱਲ ਨਹੀਂ ਜੀ ਇਹ ਬਿਲਕੁਲ ਗਲਤ ਆ ਕਿ ਕੋਈ ਸ਼੍ਰੋਮਣੀ ਕਾਲੀ ਦਲ ਅਕਾਲ ਤਖਤ ਦੇ ਸਾਹਿਬ ਦੇ ਫੈਸਲੇ ਪੇਚ ਨਹੀਂ ਜਾਂਦੇ ਬਿਲਕੁਲ ਸਮਝਦੇ ਆ ਸਮਝਣੇ ਪਾਉਣਗੇ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਗੂ ਹੋਣ ਕਿ ਤੁਹਾਡੇ ਸਾਹਮਣੇ ਆ ਜਾਣਾ ਹੈ ਪਰ ਵੀ ਅਕਾਲੀ ਦਲ ਧੜਿਆਂ ਜੋ ਬੰਦ ਗਿਆ ਨਵਾਂ ਅਕਾਲੀ ਦਲ ਇੱਕ ਹੋਰ ਮਾਰਟੀਰ ਜਨਯਾਰ ਹੋਇਆ ਉਹਨੂੰ ਕਿਸ ਤਰ੍ਹਾਂ ਦੇਖਦੇ ਦੇਖੋ ਤਾਂ ਆਪਾਂ ਇੱਕ ਲੋਕਤੰਤਰਕ ਦੇਸ਼ ਵਿੱਚ ਸਾਰੇ ਆਪਣਾ ਜਿਹੜਾ ਜ਼ਿੰਦਗੀ ਬਤੀਤ ਕਰ ਰਹੇ ਆ ਡੈਮੋਕ੍ਰੇਸੀ ਆ ਹਰ ਇੱਕ ਨੂੰ ਅਧਿਕਾਰ ਹੈਗਾ ਆ ਜਿਹਨੇ ਕੋਈ ਆਪਣੀ ਜਥੇਬੰਦੀ ਬਣਾਉਣੀ ਆ ਜਾਂ ਕੋਈ ਉਹਨੇ ਲਹਿਰ ਸ਼ੁਰੂ ਕਰਨੀ ਆ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਪਰੇ ਸਾਰੀਆਂ ਗੱਲਾਂ ਤਾ ਹੋ ਰਹੀਆਂ ਕਰਕੇ ਪੰਥਕ ਸਫਾਂ 'ਚ ਬਹੁਤ ਵੱਡਾ ਖਲਾਅ ਆ ਬੜੀ ਵੱਡੀ ਵੈਕਿਊਮ ਆ ਇਹ ਵੈਕਿਊਮ ਨੂੰ ਕੌਣ ਭਰਦਾ ਸਮਝ ਦੱਸੂਗਾ ਗੁਰੂ ਸਾਹਿਬ ਦੇ ਆਪਣੇ ਅਸਥਾਨ ਦੇ ਸਾਹਮਣੇ ਖੜੇ ਆ ਅਸੀਂ ਚਾਹੁੰਦੇ ਆ ਸਮੁੱਚੇ ਪੰਥ ਵਿੱਚ ਇਕਤਾ ਹੋਵੇ ਸਾਰੇ ਪੰਥਕ ਆਗੂ ਜਿਨੇ ਵੀ ਧੜੇ ਨੇ ਜਾਂ ਜਿੰਨੀਆਂ ਵੀ ਸੰਸਥਾਵਾਂ ਨੇ ਸਾਰੇ ਇਕੱਠੇ ਹੋ ਕੇ ਕੰਮ ਕਰਨ ਇੱਕ ਪਲੇਟਫਾਰਮ ਤੇ ਆ ਕੇ ਇੱਕ ਆਪਣਾ ਪ੍ਰੋਗਰਾਮ ਪੈ ਕਰ ਲੈਣ ਜਿਹੜਾ ਪ੍ਰੋਗਰਾਮ ਪੰਥ ਵਾਸਤੇ ਪੰਜਾਬ ਵਾਸਤੇ ਤੇ ਪੰਜਾਬੀ ਦੇ ਵਾਸਤੇ ਜਿਹੜਾ ਆਪਣੇ ਫਾਇਦੇ ਮੰਦੇ ਆ ਜਿਹੜਾ ਪੰਜਾਬ ਦਾ ਭਲਾ ਕਰੂਗਾ ਜੀ ਬਡਲ ਸਾਹਿਬ ਸੱਤ ਮੈਂਬਰੀ ਕਮੇਟੀ ਦਾ ਇਕੱਠ ਹੋਇਆ ਸੀ ਕਾਲਪੁਰ ਦੇ ਸਾਥੀ ਤੁਸੀਂ ਦੇਖੋ ਉਹ ਅੱਜ ਵੀ ਉੱਥੇ ਦੀ ਉੱਥੇ ਹੀ ਆ ਨਾ ਕਰਨੀ ਕਰ ਰਹੇ ਸ਼ਾਇਦ ਕਿ ਉਹ ਛੱਡ ਕੇ ਚਲੇ ਜਾਣ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਦੇਖੋ ਕੋਈ ਪੰਜ ਮੈਂਬਰ ਆ ਨਾ ਕਰਨੀ ਨਹੀਂ ਕਰ ਰਹੇ ਅਸੀਂ ਇਸ ਮਸਲੇ ਨੂੰ ਲੈ ਕੇ ਸਿੰਘ ਸਾਹਿਬ ਜਾਨੀ ਰਕबीर ਸਿੰਘ ਜੀ ਨੂੰ ਮਿਲਣ ਆਏ ਆ ਤੇ ਸਾਰੀ ਸੱਤ ਮੈਂਬਰੀ ਕਮੇਟੀ ਇਕਾਲਪੁਰ ਸਾਹਿਬ ਦੇ ਹੁਕਮਨਾਮੇ ਤੇ ਪਾਬੰਦ ਆ ਓਕੇ